ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਚੱਲੇ ਆਂ Baba bakala ਸਾਹਿਬ। ਖਿੱਚਤੀ ਆ ਤਿਆਰੀ, ਛੇ ਵਜੇ ਤੁਰੇ ਸੀਗੇ।
ਹੁਣ ਨਾਲ ਦੇ ਮਿੱਤਰ ਤੋਂ ਚੱਕ ਕੇ ਫਿਰ ਅਸੀਂ ਪਾ ਦੇਣੇ ਆ ਚਾਲੇ, ਤੇ ਚਲੋ ਬਾਕੀ ਤੁਹਾਨੂੰ ਪਹੁੰਚ ਕੇ ਦੱਸਦੇ ਆ ਵੀ ਕਿੱਦਾਂ ਵਾ, ਦਰਸ਼ਨ ਕਰਾਉਂਦੇ ਤੁਹਾਨੂੰ। ਸਾਡੇ ਨਾਲ ਸਿੰਘ ਜੀ ਆ, ਭਾਈ ਸਾਹਿਬ ਭਾਈ ਗੁਰਵਿੰਦਰ ਸਿੰਘ ਜੀ, ਤੇ ਸਾਡੇ ਨਾਲ ਛੋਟੇ ਵੀਰ ਭਾਈ ਸਿਮਰਤਪਾਲ ਸਿੰਘ ਜੀ ਚੌੜੀਆਂ ਨਾਸਾਂ ਵਾਲੇ ਨਾਲ ਆ ਸਾਡੇ, ਤੇ ਦਾਸ ਹੁਣੀ ਆਪ ਵੀ ਨਾਲ ਹੀ ਹੈ।
ਨਾਸਾ ਦਾ ਸ਼ਾਟ ਨਹੀਂ ਲਿਆ।
ਜੀ ਸਿੰਘ ਦੇ ਗੁਪਤ ਟਿਕਾਣੇ ਤੇ ਪਹੁੰਚ ਗਏ ਆ ਅਸੀਂ। ਆਹ ਸਿੰਘ ਸਾਡੇ ਨਾਲ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੌਜਾਂ ਚੱਲੀਆਂ ਨੇ ਬਕਾਲਾ ਸਾਹਿਬ ਨੂੰ, ਆਓ ਸੰਗਤੋਂ ਤੁਹਾਨੂੰ ਦਰਸ਼ਨ ਕਰਾਉਨੇ ਆ।
ਠੀਕ ਹੈ ਜੀ। ਹਾਂ, ਅੱਜ ਸਾਰਾ ਚੁੱਕੇ ਆ।
ਵਾਹਿਗੁਰੂ ਜੀ ਕਾ ਖਾਲਸਾ।
ਲਓ ਜੀ, ਜੰਡਿਆਲਾ ਲੰਘ ਗਏ ਆ, ਲੰਘੇ ਨਹੀਂ, ਜੰਡਿਆਲੇ ਦੇ ਵਿੱਚ ਹੀ ਆ ਹਲੇ। ਇਹ ਬਾਹਰੋਂ ਬਾਹਰ ਹੋ ਗਏ ਆ ਅਸੀਂ ਜਮਸ਼ੇਰ ਵੱਲ ਨੂੰ। ਇੱਥੋਂ ਗਾਂਹ ਜਲੰਧਰ, ਜਲੰਧਰੋਂ ਸਿੱਧਾ Baba bakala ਸਾਹਿਬ ਵਾਲੇ ਰੋਡ ਤੇ ਆਪਾਂ ਚੜ੍ਹ ਜਾਣਾ ਵਾ।
ਲਓ ਵੀਰ ਜੀ, ਆਪਾਂ ਪਹੁੰਚ ਗਏ ਆ ਜੀ ਕੁੱਕੜ ਪਿੰਡ। ਕੁੱਕੜ ਪਿੰਡ ਤੋਂ ਆਪਾਂ ਚੜਾਂਗੇ ਜਲੰਧਰ ਰੋਡ ਤੇ, ਜਲੰਧਰ ਰੋਡ ਤੋਂ ਫੇਰ ਆਪਾਂ ਜਾਵਾਂਗੇ Baba bakala ਸਾਹਿਬ ਨੂੰ, ਤੇ ਉੱਥੇ Baba bakala ਸਾਹਿਬ ਜਾ ਕੇ ਗੁਰੂ ਘਰ ਦੇ ਵੀ ਦਰਸ਼ਨ ਕਰਾਵਾਂਗੇ ਜੀ।
ਕਰਤਾਰਪੁਰ ਪਹੁੰਚ ਗਏ ਆ ਅਸੀਂ, ਤੇ ਅੱਜ ਤੋਂ ਬਹੁਤ ਹੀ ਲੰਘੇ ਆ, ਪਰ ਆਹ ਨਹੀਂ ਸਮਝ ਆਈ ਵੀ ਕੀ ਚੀਜ਼ ਆ ਇਹ। ਇਹਦੇ ਬਾਰੇ ਆਪਾਂ ਬਾਬਾ ਜੀ ਤੋਂ ਜਾਣਕਾਰੀ ਲਵਾਂਗੇ।
ਇਹ ਵੀਰਿਓ, ਇਹ ਕਰਤਾਰਪੁਰ ਦੀ ਸਪੈਸ਼ਲ ਬੰਦ ਗੋਭੀ ਹੈ ਜੀ। ਠੀਕ ਹੈ ਜੀ, ਜਿਹੜਾ ਜਿਹੜਾ ਵੀਰ ਵੀ ਲੰਘੂਗਾ ਇਹ ਬੰਦ ਗੋਭੀ ਦੇ ਦਰਸ਼ਨ ਕਰਕੇ ਜਾਓ।
ਮਿਕਸੀ ਬੜੀ ਬਰੀਕ ਕਰਕੇ ਚਲਾਈ ਆ, ਪੂਰਾ ਫਾਈਨ ਪਾਊਡਰ, ਪੂਰਾ ਫਾਈਨ ਪਾਊਡਰ ਬਣਾਇਆ।
ਚਲਾ ਥੋੜੀ ਜੀ ਬਰੀਕ ਕਰਕੇ ਭੋਰੀ ਆਪਾਂ ਨਾ।
ਇਹ ਤੇ ਰਾਤੀ ਲੂਣ ਪਾ ਕੇ ਕਟਰ ਚਲਾਇਆ ਹੈਗਾ ਇਹਨੇ, ਉਹਦੇ ਨਾਲ ਤਿੱਖੇ ਹੋ ਗਏ ਸੀ ਦੰਦੇ ਇਹਦੇ। ਪਰ ਵੀਰ ਇੰਨੀ ਨਹੀਂ ਵੀ ਆਸ ਵੀ ਤੁਸੀਂ ਇੰਨੀ ਬਰੀਕ ਕਰੋਗੇ।
ਉਹ ਨਹੀਂ ਵੀਰ, ਬੰਦ ਗੋਭੀ ਆ ਯਾਰ, ਕਰਤਾਰਪੁਰ ਦੀ ਸਪੈਸ਼ਲ ਬੰਦ ਗੋਭੀ ਆ ਵੀਰ।
ਠੀਕ ਹੈ ਜੀ, ਠੀਕ ਹੈ ਜੀ, ਚਲੋ ਮੰਨ ਲੈਂਦੇ ਆ ਜੀ। ਹਾਂਜੀ ਬਾਬਾ ਜੀ, ਦਿਓ ਜਾਣਕਾਰੀ, ਆਪਾਂ ਕਿੱਥੇ ਪਹੁੰਚ ਗਏ ਆ?
ਆਪਾਂ ਪਹੁੰਚ ਚੁੱਕੇ ਆ Baba bakala ਸਾਹਿਬ। ਇਹ ਆ ਬਾਬਾ ਪਾਲਾ ਜੀ ਦਾ ਪੜਾਅ। ਕਰੋ ਸੰਗਤ ਨੂੰ ਕਰਾਓ ਘੋੜਿਆਂ ਦੇ ਦਰਸ਼ਨ। ਤੇ ਇੱਧਰ ਫਰੂਟ ਨੇ।
ਹਾਂਜੀ ਬਾਬਾ ਜੀ, ਕੀ ਕਿਹੋ ਜਿਹਾ ਫੀਲ ਹੋ ਰਿਹਾ ਤੁਹਾਨੂੰ?
ਚੜ੍ਹਦੀ ਕਲਾ ਜੀ।
ਸਹੀ ਹੈ, ਚੜ੍ਹਦੀ ਕਲਾ ਚ
ਬੜਾ ਆਨੰਦ ਆ ਰਿਹਾ ਜੀ ਇੱਥੇ ਆ ਕੇ।
ਹੈਂ?
ਬੜਾ ਆਨੰਦ ਆ ਰਿਹਾ ਜੀ ਇੱਥੇ ਆ ਕੇ।
ਕਿੱਦਾਂ?
ਹੈਂ, ਉਹ ਕੀ ਕਹਿਣ ਡਿਆ ਤੂੰ?
ਠੀਕ
ਲਓ ਜੀ, ਬਕਾਲਾ ਸਾਹਿਬ ਦੇ ਬਾਜ਼ਾਰ ਦੇ ਕਰੋ ਦਰਸ਼ਨ ਸਾਧ ਸੰਗਤ ਜੀ। ਹੌਲੀ ਹੌਲੀ ਤੁਹਾਨੂੰ ਗੁਰੂ ਘਰ ਦੇ ਵੀ ਦਰਸ਼ਨ ਕਰਾਉਂਦੇ ਆ ਜੀ।
ਓ ਯਾ ਹੀ ਹੈ।
ਲਓ ਜੀ, ਆਹ ਬਕਾਲੇ ਦਾ ਬਾਜ਼ਾਰ ਹੈ ਜੀ। ਬਾਜ਼ਾਰ ਦੇ ਦੇਖੋ ਤੁਸੀਂ ਮਾਹੌਲ, ਮਾਹੌਲ ਲੱਗਾ ਹੋਇਆ ਪੂਰਾ ਬਾਜ਼ਾਰ ਦੇ ਵਿੱਚ।
ਰੋਡ ਤੇ ਲਾ ਦਈਏ, ਪਾਰਕਿੰਗ ਚ ਲਾ ਕੇ ਆਈਏ।
ਲਓ ਸੰਗਤ ਜੀ, ਹੁਣ ਆਪਾਂ ਗੱਡੀ ਲਾਵਾਂਗੇ ਪਾਰਕਿੰਗ ਦੇ ਵਿੱਚ। ਵੀਰ ਜੀ ਹੁਣੀ ਗੱਡੀ ਲੱਗੇ ਆ ਪਾਰਕ ਕਰਨ, ਕਹਿੰਦੇ ਆ ਰੋਡ ਤੇ ਪਾਰਕ ਕਰ ਦੇਣੀ ਆ। ਬਾਕੀ ਚਲੋ ਦੇਖਦੇ ਆ ਅੱਗੇ ਗੱਡੀ ਆਪਾਂ ਕਿੱਥੇ ਪਾਰਕਿੰਗ ਚ ਲਾਉਨੇ ਆ ਜਾਂ ਆਪਾਂ ਰੋਡ ਤੇ ਲਾਉਨੇ ਆ। ਰੋਡ ਦੇ ਉੱਤੇ ਹੀ।
ਨਹੀਂ ਨਹੀਂ, ਸੇਫ ਕਰਦੇ ਹਾਂ, ਸੇਫ।
ਤੇ ਠੀਕ ਹੈ ਜੀ, ਸੇਵ ਕਰ ਲਈਏ। ਚਲੋ ਲਮਾਰੀ ਚਲਾ ਲੈਂਦੇ ਆ ਜੀ।
ਲਮਾਰੀ ਚਲਾਉਣੀ।
ਆ ਆ ਗਈ ਆ ਵੀ।
ਪਹੁੰਚ ਗਏ ਆ ਜੀ, ਗੱਡੀ ਪਾਰਕ ਕਰ ਦਿੱਤੀ ਆ ਪਾਰਕਿੰਗ ਦੇ ਵਿੱਚ ਤੇ ਹੁਣ ਅੱਗੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਣੇ।
ਅਫਰ ਪਾ ਬੈਗ ਚ।
ਯਾਰ ਨਾਲੇ ਕਹਿੰਦੇ ਗੁਰੂ ਬਾਬਾ ਗੁਰਦਿੱਤਾ ਉਹਨਾਂ ਦੇ ਪੁੱਤਰ ਉਹ ਵੀ ਛੇਵੇਂ ਪਾਤਸ਼ਾਹ ਦੇ। ਲਓ ਜੀ, ਦਰਸ਼ਨ ਹੋ ਗਏ ਅੰਦਰ। ਗੁਰੂ ਘਰ ਦੀ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਅਸੀਂ ਬਾਹਲੇ ਕੋਈ ਸ਼ਾਟ ਨਹੀਂ ਲਏ ਅੰਦਰੋਂ, ਕਿਉਂਕਿ ਉੱਥੇ ਮਨਾਹੀ ਸੀਗੀ। ਤੇ ਅਸੀਂ ਕੋਈ ਚੀਜ਼ ਲੱਭਦੇ ਫਿਰਦੇ ਆ, ਵਸਤੂ ਲੱਭਦੇ ਫਿਰਦੇ ਆ ਕੋਈ, ਜੇ ਅੱਜ ਇੱਥੋਂ ਮਿਲ ਗਈ ਤਾਂ ਬਹੁਤ ਵਧੀਆ ਗੱਲ ਆ, ਨਹੀਂ ਤਾਂ ਸਾਨੂੰ ਕਿਤੇ ਹੋਰ ਦੇਖਣੀ ਪੈਣੀ ਆ। ਜਿਹੜਾ ਮੇਨ ਕਾਰਨ ਸਾਡਾ ਉਹੀ ਆ ਵੀ ਅਸੀਂ ਕੋਈ ਚੀਜ਼ ਦੇਖਣ ਆਏ ਹੋਏ ਆ। ਹਾਂਜੀ ਬਾਬਾ ਜੀ, ਕਿਹੜੀ ਵਸਤੂ ਲੱਭਦੇ ਫਿਰਦੇ ਆ?
ਬਾਬਾ ਜੀ ਇਹ ਆ ਆਪਾਂ ਲੱਭ ਰਹੇ ਆ ਜੀ ਸੁਨਹਿਰਾ ਤੇ ਸਲੋਤਰ।
ਠੀਕ ਹੈ ਜੀ,
ਨਿੰਮ ਦਾ ਸਲੋਤਰ ਦਾ ਲੱਭ ਗਿਆ ਆਪਾਂ ਨੂੰ, ਤੇ ਸੁਨਹਿਰਾ ਵੀ ਕਹਿੰਦੇ ਆ ਰਿਹਾ ਮਗਰ।
ਠੀਕ ਹੈ ਜੀ। ਲਓ ਜੀ, ਸੁਨਹਿਰਾ ਆ ਗਿਆ।
ਸੁਨਹਿਰਾ ਵੀ ਆ ਗਿਆ।
ਇਹਦਾ ਆਕਾਰ ਛੋਟਾ ਨਹੀਂ ਆਪਣੇ ਹਿਸਾਬ ਨਾਲ
ਇਹਦਾ ਆਕਾਰ ਛੋਟਾ ਆਪਣੇ ਹਿਸਾਬ ਨਾਲ।
ਹਨਾ,
ਹਾਂ ਨਹੀਂ, ਲਾਲ ਪੱਥਰ ਹੈ ਨਹੀਂ ਅੰਮੇ ਬਾਹਰ।
ਵੱਡੇ ਵਾਲਾ।
ਆਹੋ ਚਲੋ ਪਤਾ ਕਰ ਲੈਂਦੇ।
ਲਓ ਜੀ, ਜਿਹੜੀ ਵਸਤੂ ਲੱਭਦੇ ਫਿਰਦੇ ਆ ਉਹ ਤਾਂ ਸਾਨੂੰ ਹੱਲੇ ਕਿਤੇ ਉਹ ਮਿਲ ਨਹੀਂ ਰਹੀ, ਥਿਆ ਨਹੀਂ ਰਹੀ ਹੈਗੀ। ਤੇ ਜੇ ਕਿਤੇ ਉਹ ਇੱਕ ਅੱਧਾ ਪੀਸ ਕਿਤੇ ਮਿਲਦਾ ਹੀ ਆ ਤੇ ਉਹ ਇਹਨਾਂ ਨੂੰ ਪਸੰਦ ਨਹੀਂ ਆਉਂਦਾ। ਪਤਾ ਨਹੀਂ ਬਾਬਾ ਜੀ ਹੁਣ ਕਿਹੜੀ ਚੀਜ਼ ਲੱਭਦੇ ਫਿਰਦੇ ਆ, ਪਤਾ ਨਹੀਂ ਇਹਨਾਂ ਨੂੰ ਕੀ ਪਸੰਦ ਆਊਗਾ, ਇਹ ਤਾਂ ਹੁਣ ਮਾਲਕ ਹੀ ਦੱਸਣਗੇ।
ਬਾਬਾ ਜੀ ਉਹ ਲੱਭ ਰਹੇ ਇਹਨਾਂ ਸੁਪਨੇ ਸੋਚੀ ਸੀ।
ਬਾਬਾ ਜੀ, ਆਹ ਸਥਾਨ ਬਾਰੇ ਚਾਨਣਾ ਪਾਓ ਮਾੜਾ ਜਿਹਾ ਵੀ ਇਹ ਸਥਾਨ ਮਤਲਬ ਕੀ ਆ?
ਇਹ ਸੋਲ੍ਹਵੇਂ ਮੁਖੀ ਬਾਬਾ ਜੋਗਾ ਸਿੰਘ ਜੀ ਮਿਸਲ ਸ਼ਹੀਦਾਂ ਤਰਨਾ ਦਲ ਵਾਲਿਆਂ ਦਾ ਪੜਾਅ ਆ ਇੱਥੇ, ਤੇ ਬਾਬਾ ਗੁਰਦੇਵ ਸਿੰਘ ਜੀ ਆਨੰਦਪੁਰ ਵਾਲੇ, ਉਹ ਵੀ ਇੱਥੇ ਆ ਕੇ ਰੁਕਦੇ ਆ ਜਦੋਂ ਇੱਥੇ ਮਹੱਲਾ ਹੁੰਦਾ ਵਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਪਰੇ ਬਾਬਾ ਜੀ ਦਾ ਪੜਾਅ ਆ ਬਾਬਾ ਜੋਗਾ ਸਿੰਘ ਜੀ ਦਾ, ਉੱਥੇ ਵੀ ਰਸਦਾਂ ਬਸਦਾਂ ਸ਼ਹੀਦੀ ਦੇਗਾਂ ਚੱਲਦੀਆਂ ਰਹਿੰਦੀਆਂ ਵਾ।
ਠੀਕ ਹੈ,
ਹੁਣ ਅਸੀਂ ਉੱਥੇ ਜਾਵਾਂਗੇ, ਦਰਸ਼ਨ ਕਰਾਂਗੇ।
ਛਕਾਂਗੇ ਵੀ।
ਹਾਂਜੀ ਹਾਂਜੀ ਜ਼ਰੂਰ।
ਠੀਕ ਹੈ ਜੀ। ਭਾਲ ਜਾਰੀ ਆ, ਦੇਖੋ ਕਿੱਥੋਂ ਪੂਰੀ ਪੈਂਦੀ ਆ।
ਵਧੀਆ ਨਿੰਮ ਦਾ ਹੁੰਦਾ ਜੀ।
ਇਹ ਵਧੀਆ ਨਾ,
ਨਹੀਂ
ਇਹ ਵਧੀਆ ਨਿੰਮ ਦਾ।
ਇਹ ਲੈ ਜਾਈਏ, ਆਹ ਚੱਲੂਗਾ
ਇਹ ਬਾਲਾ ਛੋਟਾ, ਇਹ ਤਾਂ ਸਾਢੇ ਕੁ ਚਾਰ ਫੁੱਟ ਦਾ, ਰੱਬ ਭਲਾ ਕਰੇ
ਚਾਰ ਦਾ ਤਾਂ ਆਹ
ਸਾਢੇ ਤਿੰਨ ਦਾ।
ਚਾਰ ਕੁ ਫੁੱਟ ਦਾ, ਸਾਢੇ ਕੁ ਤਿੰਨ ਫੁੱਟ ਦਾ ਲਾ ਲਓ।
ਬਾਬਾ ਜੀ ਨੇ ਰਗੜੇ ਚਾਲੂ ਕਰਨੇ ਆ,
ਤਗੜੇ ਚਾਲੂ ਕਰਨੇ ਆ ਬਾਕੀ
ਪਹਿਰੇ ਲੱਗੇ ਹੋਏ ਆ ਬਾਬਾ ਜੀ ਦੇ।
ਮਹਾਰਾਜ ਦੀ ਕਿਰਪਾ ਨਾਲ। ਫੌਜਾਂ ਤਿਆਰ ਬਰ ਤਿਆਰ ਰਹਿੰਦੀਆਂ ਪਾਤਸ਼ਾਹ।
ਜਿਹੜੀ
ਹੋਰ ਤਾਂ ਪਾਣੀ ਛਕ ਕੇ
ਠੀਕ ਹੈ ਜੀ। ਬਾਬਾ ਜੀ ਨੂੰ ਸਲੋਤਰ ਤਾਂ ਪਸੰਦ ਆ ਗਿਆ ਵਾ, ਸੁਨਹਿਰਾ ਨਹੀਂ ਆ ਰਿਹਾ ਕਿਉਂਕਿ ਸੁਨਹਿਰੇ ਦਾ
ਤੇ
ਸੁਨਹਿਰਾ ਬਹੁਤ ਛੋਟਾ।
ਜਿਹੜਾ ਆਕਾਰ ਆ ਬੜਾ ਛੋਟਾ।
ਇਹ ਸੁਨਹਿਰਾ ਵਾ, ਇਹ 'ਚ ਤਾਂ ਇੱਕ ਰਗੜਾ ਵੀ ਨਹੀਂ ਪੈਣਾ। ਆਪਾਂ ਨੂੰ ਚਾਹੀਦਾ ਜਿਹਦੇ ਵਿੱਚ ਦੋ ਤਿੰਨ ਰਗੜੇ ਇਕੱਠੇ ਹੀ ਪੈ ਜਾਣ, ਚੱਲ ਜਵੇ ਕੰਮ ਦੋ ਤਿੰਨਾਂ ਰਗੜਿਆਂ ਦਾ।
ਠੀਕ ਹੈ ਜੀ, ਠੀਕ ਹੈ ਜੀ,
ਇਹਦੇ ਵਿੱਚ ਫਿਰ ਇੱਕ ਰਗੜਾ ਵੀ ਨਹੀਂ ਪੂਰਾ ਪੈਣਾਗਾ, ਆਨੰਦ ਜਿਹਾ
ਠੀਕ।
ਛੇਤੀ ਕਰਨੀ
ਨਹੀਂ ਆਉਣਾ ਫਿਰ।
ਹੂੰ, ਇਹ ਤਾਂ ਹੈ।
ਹਾਂਜੀ।
ਹੋਰ ਬਾਬਾ ਜੀ ਕੋਈ ਸ਼ਸਤਰ ਵਸਤਰ ਹਥਿਆਰ ਕੋਈ?
ਹੁਣ ਆਪਾਂ ਸੁਨਹਿਰਾ ਸਨੋਤਰ ਹੀ ਫਿਰ ਫਿਲਹਾਲ ਦੇਖਣਾ ਵਾ, ਤੇ ਖੰਡੇ ਵੀ ਦੇਖਦੇ ਆ ਆਪਾਂ, ਕੋਈ ਗੱਲ ਨਹੀਂ ਲੈਨੇ।
ਠੀਕ।
ਠੀਕ ਇਹਨਾਂ ਨੇ ਵੀ ਇੱਥੋਂ ਬਹੁਤ ਪੁਰਾਤਨ
ਪੁਰਾਤਨ
ਕਿੱਦਾਂ
ਸੁਨਹਿਰੇ ਸਲੋਤਰ ਮਿਲਦੇ ਆ, ਤੇ ਹੁਣ ਬਾਬਾ ਜੀ ਨੂੰ
ਗੱਲ ਨਹੀਂ ਆ ਰਹੀ।
ਆ ਮੈਂ ਬਾਬੇ ਬਕਾਲੇ ਆਇਆ ਹਾਂ
ਲੱਭ ਨਹੀਂ ਰਹੀ ਉਹ ਦੁਕਾਨ, ਮੈਪ ਚੇਂਜ ਹੋ ਗਿਆ ਵਾ।
ਮੈਂ ਉੱਥੇ ਹੀ ਆ, ਬਾਬਾ ਜੀ ਦੇ ਪਹਿਰੇ ਲੱਗੇ ਹੋਏ ਆ।
ਅਸਲ 'ਚ ਤਾਂ ਇਹਨਾਂ ਦਾ ਬਾਬਾ ਬਕਾਲਾ ਸਾਹਿਬ ਆਉਣ ਨੂੰ ਜੀ ਕਰਦਾ ਸੀ, ਤੇ ਬਹਾਨੇ ਨਾਲ ਆਪਾਂ ਨੂੰ ਸੁਨਹਿਰੇ ਸਲੋਤਰ ਦਾ ਕਹਿ ਕੇ ਲੈ ਆਇਆ ਆਪਾਂ ਨੂੰ।
ਤੇ ਬਹਾਨੇ ਨਾਲ ਆਪਾਂ ਲੈ ਆਂਦਾ ਇਹਨਾਂ ਨੂੰ, ਤੇ ਤਾਂ ਕਰਕੇ ਹੁਣ ਚੱਲ ਜਿੱਦਾਂ ਇਹਨਾਂ ਨੇ
ਚਲੋ
ਦਰਸ਼ਨ ਕਰਨ ਨੂੰ ਜੀ ਕਰਦਾ ਸੀ।
ਕਹਿਤਾ ਆਪਾਂ ਉਦਾਂ ਹੀ ਗੱਲ ਮੰਨ ਲੈਂਦੇ ਇਹਨਾਂ ਦੀ, ਹਨਾ।
ਠੀਕ ਹੈ ਜੀ।
ਭਾਜੀ ਮੈਂ ਕਰਦਾ ਤੁਹਾਨੂੰ, ਆਪਾਂ ਨਾ ਚੜ੍ਹਦੀ ਕਲਾ 'ਚ ਹੀ ਰਹਿਣਾ, ਦੇਗਾਂ ਪਾਣੀ ਲੱਗੇ ਆ ਆਪਣੇ,
ਇੱਕ ਵਾਰੀ
ਇੱਧਰ ਬਾਬਾ ਜੀ ਦੇ ਵੀ ਪਹਿਰੇ ਲੱਗੇ ਆ, ਹਵਾ ਦੀ ਰਗੜਾ ਲਾਇਆ।
ਚੜ੍ਹਦੀ ਕਲਾ 'ਚ ਰਹਿਣਾ।
ਫਿਰ ਬਾਬਾ ਜੀ
ਥੱਲੇ ਵੀ ਦਿਖਾ, ਥੱਲੇ ਵੀ ਦਿਖਾ ਬਾਬਾ,
ਹਵਾ ਜੀ ਰਗੜਾ ਅੰਦਰ ਪਿਆ
ਹਵਾਈ ਰਗੜਾ ਹਵਾਈ ਰਗੜਾ ਚੱਲ ਰਿਹਾ ਆ,
ਇਹ 'ਚ ਕੋਈ ਰਸ ਦੀ ਲੋੜ ਨਹੀਂ।
ਇਹਦੇ ਰਸਦ ਦੀ ਲੋੜ ਨਹੀਂ ਹੈਗੀ, ਬਸ ਇਹ ਤੁਹਾਡਾ ਪਹਿਰਾ ਲੱਗਾ ਹੋਣਾ ਚਾਹੀਦਾ, ਫਿਰ ਤੁਸੀਂ ਲਾ ਸਕਦੇ ਆ ਇਹ ਰਗੜਾ।
ਨਹੀਂ ਯਾਰ, ਪਕੜ ਬਣਦੀ ਨਹੀਂ, ਪਕੜ ਬਣਦੀ ਨਹੀਂ ਉੱਪਰੋਂ ਆ ਰਹੇ ਆ, ਆਹ ਬਰੀਕ ਚਾਹੀਦਾ।
ਪਕੜ ਬਾਬਾ ਜੀ ਹਵਾ 'ਚ ਥੋੜੀ ਬਣਨੀ ਹੈ, ਹਵਾ 'ਚ ਹੀ ਪਕੜ ਬਣਾਈ ਜਾ ਰਹੇ ਹੋ। ਇੱਧਰ ਨੂੰ ਆਓ, ਤੁਹਾਡਾ ਚਿਹਰਾ ਨਹੀਂ ਥੋੜਾ ਸਾਫ਼ ਦਿਖਾਈ ਦੇ ਰਿਹਾ। ਤੁਹਾਡੇ ਵੀ ਚਿਹਰੇ ਤੇ ਜਿਹੜਾ ਨੂਰ ਆ ਇਹ ਸੰਗਤਾਂ ਨੂੰ ਦਿਖਾਈਏ, ਕਿਉਂਕਿ ਰਗੜੇ
ਹਵਾਈ ਰਗੜੇ ਲਾਉਣ ਲਈ ਸੰਪਰਕ ਕਰੋ ਬਾਬਾ ਗੁਰਿੰਦਰ ਸਿੰਘ।
ਚੱਲਦੇ ਹੀ ਰਹਿਣ।
ਰਗੜਾ ਚੱਲਦਾ ਹੀ ਰਵੇ ਬਸ।
ਉਹ ਦੇਖੀ ਉੱਪਰ ਨਾ ਕਿੱਟਾਂ ਨਾ ਬੰਨ ਦਿਓ।
ਜਿਹੜਾ ਇਹ ਨਿੰਮ ਦਾ ਹੀ ਹੈ।
ਠੀਕ ਹੈ ਜੀ।
ਕਹਿ ਤਾਂ ਹੈ ਨਹੀਂ ਰਹੇ।
ਦੇਖੋ ਬਾਬਾ ਜੀ, ਹੁਣ ਕਿੱਦਾਂ ਮਤਲਬ ਤੁਹਾਡਾ ਕੀ ਵਿਚਾਰ ਬਣ ਰਿਹਾ? ਜੇ ਇੱਥੋਂ ਮਤਲਬ ਆਪਾਂ ਨੂੰ ਕੋਈ ਚੀਜ਼ ਪਸੰਦ ਆਉਂਦੀ ਆ ਤਾਂ ਆਪਾਂ ਲੈ ਜਾਂਗੇ।
ਆਨਲਾਈਨ ਮੰਗਾ ਲਓ ਕੋਈ ਉਹੀ।
ਜੇ ਤਾਂ ਆਪਾਂ ਨੂੰ ਚੀਜ਼ ਪਸੰਦ ਆ ਗਈ ਫੇਰ ਤਾਂ ਆਪਾਂ ਲੈ ਜਾਂਗੇ, ਜੇ ਨਹੀਂ ਫਿਰ ਤਾਂ ਵੀ ਸੱਤ ਆ, ਜੇ ਲਿਜਾਵਾਂਗੇ ਤਾਂ ਵੀ ਸੱਤ ਆ, ਨਾ ਲਿਜਾਵਾਂਗੇ ਤਾਂ ਵੀ ਸੱਤ ਆ। ਫਿਰ ਚੜ੍ਹਦੀ ਕਲਾ ਹੀ ਰੱਖਣੀ ਆ ਫਿਰ ਆਪਾਂ।
ਚੜ੍ਹਦੀ ਕਲਾ ਹੀ ਰੱਖਣੀ ਫਿਰ ਵੀ, ਹਨਾ? ਐਵੇਂ ਨਿਰਾਸ਼ ਨਹੀਂ ਹੋਣਾ ਵੀ, ਹਨਾ, ਵੀ ਨਹੀਂ ਮਿਲਿਆ, ਕੋਈ ਗੱਲ ਨਹੀਂ, ਨਹੀਂ ਤਾਂ ਫਿਰ
ਹਾਂ, ਨਿਰਾਸ਼ਾ ਨਹੀਂ ਰੱਖਣੀ ਮਨ ਦੇ ਵਿੱਚ ਕਿ ਚੀਜ਼ ਨਹੀਂ ਮਿਲੀ।
ਭਾਲ ਜਾਰੀ ਰਹੂਗੀ।
ਗਾਂਹ ਹੋਲੇ ਮਹੱਲੇ ਤੋਂ ਦੇਖ ਲਿਆਵਾਂ। ਸੁਨਹਿਰਾ ਆ ਗਿਆ ਵਾ।
ਲੱਭ ਹੀ ਲਿਆ ਫਿਰ ਆਪਾਂ।
ਸਹੀ ਹੈ ਜੀ, ਇਹੀ ਸਾਈਜ਼ ਚਾਹੀਦਾ ਸੀ।
ਹਾਂ, ਹੁਣ ਚੜ੍ਹਦੀ ਕਲਾ ਆਹੀ ਚਾਹੀਦਾ, ਚੜ੍ਹਦੀ ਕਲਾ ਹੀ।
ਐਂਚੀ ਟੇਪ ਹੈਗਾ ਫੀਤਾ
ਠੀਕ ਆ, ਠੀਕ ਆ,
ਵਧੀਆ ਕੁੰਡੇ ਕੰਡੇ ਲੱਗੇ ਆ ਨਾ,
ਬਾਬਾ ਜੀ ਕਹਿੰਦੇ ਇੱਕ ਵਾਰੀ ਨਾਪ ਤੋਲ ਕਰਨਾ, ਕਹਿੰਦੇ ਇੰਚੀ ਟੇਪ ਨਾਲ ਮਾਪਣਾ ਇੱਕ ਵਾਰੀ ਫਿਰ ਵੀ।
ਕਰਦਾ ਚੈੱਕ ਕਰੀ।
ਕਹਿੰਦੇ
ਠੀਕ ਹੈ ਜੀ।
ਵਧੀਆ ਕੁੰਡੇ ਕੰਡੇ ਲੱਗੇ ਆ।
ਇੱਕ ਵਾਰੀ ਸ਼ੱਕ ਜਿਹਾ ਮਨ ਦੇ ਵਿੱਚ ਜਿਹੜਾ ਵਹਿਮ ਜਿਹਾ ਵਾ ਉਹ ਕੱਢਣਾ ਇੱਕ ਵਾਰੀ, ਤੇ ਨਾਪ ਤੋਲ ਕਰਕੇ ਕਿੰਨੇ ਇੰਚ ਦਾ ਇਹ।
ਓਕੇ ਓਕੇ।
ਦਸ ਦਸ ਅੱਠ।
ਬਾਬਾ ਜੀ ਪੂਰੀ ਜਾਣਕਾਰੀ ਲੈ ਕੇ ਆਏ। ਕਿੰਨੇ ਇੰਚ?
ਸਾਢੇ ਤਿੰਨ।
ਸਾਢੇ ਸਾਢੇ ਤਿੰਨ ਫੁੱਟ ਆ।
ਹਾਂ, ਉਹ ਦਸ ਇੰਚੀ ਆ, ਬਾਰਾਂ ਇੰਚੀ ਵੀ ਹੈਗਾ। ਇਹ ਤੋਂ ਵੱਡਾ ਵੀ ਹੈਗਾ ਜੀ। ਇਹ ਫੁੱਲ ਆ ਨਾ। ਇਹਦਾ ਕੀ ਰੇਟ ਆ ਜੀ ਲਾਲ ਵਾਲੇ ਦਾ?
ਇਹ ਵੱਡੇ ਦਾ ਆਉਂਦੇ ਆ, ਇਹਨਾਂ ਕੋ ਨਹੀਂ ਹੈਗਾ।
ਆਉਂਦੇ ਆ, ਬਾਰਾਂ ਆਉਂਦਾ ਉਹਦਾ। ਇਹ ਵੀ ਕੰਮ ਚਲਾਊਗਾ ਇਹਦਾ।
ਹਾਂ, ਬਥੇਰਾ ਆ, ਛੋਟਾ ਨਿਗਾ।
ਆਹੋ, ਬਹੁਤ ਆ, ਦੂਰ ਬੜੇ ਪੈ ਜਾਣੇ ਇਹਦੇ ਵਿੱਚ।
ਤੇ ਆ ਲੋਹੇ ਦੀਆਂ ਪੱਤੀਆਂ ਲਾਉਣ ਦੇ ਕੀ ਕਾਰਨ ਆ? ਵੀ ਤੜਕਣ ਤੋਂ ਜਾਂ ਟੁੱਟਣ ਤੋਂ, ਰੱਖਣ ਤੋਂ ਜਾਂ?
ਨਹੀਂ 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 ਨਹੀਂ, ਪਕੜ
ਇਹ ਪਕੜ ਬਣਾਈ ਹੈ ਜੀ ਇਹਨੇ
ਨਹੀਂ
ਓਕੇ ਓਕੇ
ਚੱਕਣ ਦੀ।
ਪਕੜਿਆ ਜੀ,
ਚੱਕਣ ਚੁੱਕਣਾ ਸੌਖਾ ਵਾ ਉਦਾਂ।
ਓਕੇ, ਠੀਕ ਆ, ਠੀਕ ਹੈ, ਠੀਕ ਹੈ ਜੀ।
ਚੱਕਣਾ ਸੌਖਾ, ਕੱਲਾ ਬੰਦਾ ਮੇਰੇ ਵਰਗਾ ਵੀ ਚੱਕ ਸਕਦਾ ਮਤਲਬ।
ਨਹੀਂ, ਤੁਸੀਂ ਤਾਂ ਬਾਬਾ ਜੀ ਚੱਕ ਸਕਦੇ ਆ, ਕਿਉਂਕਿ ਪੈਰੇ ਲੱਗੇ ਹੀ ਰਹਿੰਦੇ ਆ।
ਹਾਂਜੀ ਹਾਂਜੀ, ਪਹਿਰੇ ਆਪਣੇ ਲੱਗੇ ਰਹਿੰਦੇ ਆ, ਫੌਜਾਂ ਤਿਆਰ ਬਰ ਤਿਆਰ ਹੀ ਰਹਿੰਦੀਆਂ।
ਤਸੱਲੀ ਕਰਕੇ ਫੇਰ ਲੈਂਦਾ, ਉਹਦਾ ਨਹੀਂ ਲੈਂਦਾ ਵੀ ਇਹ ਐਵੇਂ ਮੈਂ।
ਹੂੰ, ਆਹ ਬਣੀ ਗੱਲ। ਇਹ ਆਇਆ ਪਸੰਦ
ਹਾਂਜੀ, ਦੰਦ ਤਾਂ ਇਹੀ ਆ ਉਹਦਾ।
ਚੀਜ਼ ਤਾਂ ਆਪਾਂ ਨੂੰ ਇਹੀ ਪਸੰਦ ਆ।
ਤੇ ਫਿਰ ਸੁਨਹਿਰਾ ਛੋਟਾ ਪੈ ਰਿਹਾ ਵਾ ਸਲੋਤਰ ਦੇ ਹਿਸਾਬ ਨਾਲ ਕਿ ਨਹੀਂ?
ਕੱਢਦਾ,
ਨਹੀਂ ਚੱਲ ਜਾਣਾ ਕੰਮ, ਚੜ੍ਹਦੀ ਕਲਾ।
ਪਰ ਉਹ ਹੱਥ ਦੀ ਪਕੜ ਨਹੀਂ ਬਣਦੀ ਕੋਈ, ਇਹਨੂੰ ਫੜ ਕੇ ਦੇਖ।
ਬਾਲਾ ਉਹੋ ਹੀ ਸਹੀ ਆ, ਉਹ ਪਰਲਾ ਉਹੀ।
ਚਲੋ ਤੁਸੀਂ ਸਿਆਣੇ ਜੇ, ਮੇਰੇ ਹਿਸਾਬ ਨਾਲ ਉਹ ਬਹੁਤ ਉੱਚਾ
ਆਹ ਵਧੀਆ।
ਹਾਂ,
ਜੋ
ਆ ਜ਼ਿਆਦਾ ਵੱਡਾ ਇਹ ਉਹ ਆ ਬਾਬਾ ਜੀ ਜਿਹੜਾ ਹਜ਼ੂਰ ਸਾਹਿਬ ਸੀਗਾ।
ਇਹਦਾ ਕੀ ਰੇਟ ਹੈ ਜੀ?
ਇਹ ਨੰਦ ਤੇਰਾਂ ਸੌ ਦੇ ਇਹਦੀ ਇਹਦੇ ਨੂੰ ਤਲਾਸ਼ ਨਹੀਂ ਕੀਤੀ। ਉਹ ਹੋਰ ਲੰਮਾ ਤਾਂ ਮੈਂ ਬਾਬਾ ਇਦਾਂ ਨਹੀਂ
ਇਹ ਚਾਰ ਫੁੱਟਾ ਆ ਨਾ? ਸਾਢੇ ਚਾਰ,
ਇੰਨਾ ਕੀ ਹੋਣਾ, ਇੰਨਾ ਕੀ ਹੋਣਾ ਆ, ਚਾਰ ਹੀ ਹੋਣਾ ਆ।
ਚਾਰ ਕੀ ਚਾਰ।
ਫੁੱਟ ਹੀ ਉੱਚਾ ਆ, ਸਾਢੇ ਚਾਰ ਆ।
ਚਾਰ ਆ, ਚਾਰ।
ਕਿੰਨਾ ਸੀਗਾ? ਤਿੰਨ ਸੀ।
ਲਓ ਜੀ, ਹੋ ਗਈਆਂ ਵਧਾਈਆਂ, ਮਿਲ ਗਿਆ ਸਮਾਨ,
ਲਓ ਜੀ,
ਮੈਂ ਕਿਹਾ ਜੀ ਹੋ ਗਈ ਪਾਰਟੀ, ਸਲੋਤਰ ਵੀ ਮਿਲ ਗਿਆ,
ਸੁਨਹਿਰਾ ਵੀ ਮਿਲ ਗਿਆ, ਸਲੋਤਰ ਵੀ ਮਿਲ ਗਿਆ, ਹਾਂ ਹਾਂ,
ਬਾਟਾ ਵੀ ਮਿਲ ਗਿਆ।
ਬਾਟਾ ਵੀ ਮਿਲ ਗਿਆ।
ਤੇ ਬਾਟਾ ਵੀ ਮਿਲ ਗਿਆ।
ਜਿਹਦੇ ਕੋਲ ਬਾਟਾ ਉਹਨੂੰ ਕਾਹਦਾ ਘਾਟਾ ਹੈ,
ਹਾਂਜੀ, ਦੁਬਾਰਾ ਦੱਸੋ ਬਾਬਾ ਜੀ।
ਜਿਹਦੇ ਕੋਲ ਬਾਟਾ ਉਹਨੂੰ ਕਾਹਦਾ ਘਾਟਾ। ਬਾਟੇ ਭਰਪੂਰ ਦੇ ਹੁਕਮ ਹਜੂਰ ਦੇ, ਸਿੰਘ ਨਾਲੇ ਛਕਦੇ ਨਾਲੇ ਝੂਰਦੇ, ਭੀੜੀਆਂ ਗਲੀਆਂ ਹਾਥੀ ਝੂਲਦੇ।
ਹਾਂਜੀ,
ਪਹਿਲਾਂ ਲੋਡਿੰਗ ਫਿਰ ਅਨਲੋਡਿੰਗ।
ਫੂਕ ਨਿਕਲ ਗਈ ਆ ਚੱਕ ਕੇ ਲਿਆਉਂਦੇ ਦੀ।
ਉਹ ਵੀ ਟਕਾ ਲਿਆ ਵਾ।
ਆ ਬਾਟਾ ਵੀ ਟਕਾ ਵਿੱਚ।
ਗੱਲਬਾਤ ਠੀਕ ਬਣਦੀ ਆ, ਨਾਲ ਰੱਖ ਦਿੰਦਾ।
ਆਹ ਜੀ ਸਲੋਤਰ ਵੀ ਆ ਗਿਆ।
ਇਹ ਤੁਸੀਂ ਤੋੜਦੇ ਆਉਂਦਾ ਇਹ
ਠੀਕ ਹੈ ਜੀ।
ਗੱਬੇ ਖੜਾ ਕਰਨਾ ਜੀ।
ਹਾਂਜੀ, ਹੁਣ ਆਪਾਂ ਕਿੱਧਰ ਦੀ ਤਿਆਰੀ ਹੈ ਜੀ, ਕਿੱਧਰ ਨੂੰ ਜਾਣਾ?
ਬਾਬਾ ਜੋਗਾ ਸਿੰਘ ਜੀ ਦੇ ਸਥਾਨ ਤੇ।
ਹੁਣ ਬਾਬੇ ਜੋਗਾ ਸਿੰਘ ਵਾਲਾ।
ਬਾਬਾ ਜੋਗਾ ਸਿੰਘ ਦੇ ਸਥਾਨ ਤੇ
ਠੀਕ ਹੈ ਜੀ।
ਜਾ ਕੇ ਫਿਰ ਦੇਗਾਂ ਪਾਣੀ ਲਾਉਨੇ ਆ, ਗੱਫੇ ਪਾਣੀ ਲਾਉਨੇ ਆ।
ਬਾਬਾ ਜੀ ਖੋਲੋ ਲੋਕ ਮਾੜਾ ਜਿਹਾ।
ਹੁਕਮ ਹਜੂਰ ਦੇ ਬਾਟੇ ਭਰਪੂਰ ਦੇ, ਸਿੰਘ ਨਾਲੇ ਛਕਦੇ ਨਾਲੇ ਝੂਰਦੇ, ਭੀੜੀਆਂ ਗਲੀਆਂ ਹਾਥੀ ਝੂਰਦੇ ਅਕਾਲ।
ਦੇਗਾਂ ਚੱਲ ਰਹੀਆਂ ਆ।
ਇਹ ਸਥਾਨ ਬਾਬਾ ਜੋਗਾ ਸਿੰਘ ਜੀ ਦਾ, ਛੇਵੀਂ ਪਾਤਸ਼ਾਹੀ ਦਾ ਇੱਥੇ ਖੂਹ ਆ ਗੁਰੂ ਹਰਗੋਬਿੰਦ ਪਾਤਸ਼ਾਹ ਦਾ। ਤੇ ਇਸ ਟਾਈਮ ਇਹ ਸੰਥਾਨ ਹੈਗਾ ਬਾਬਾ ਜੋਗਾ ਸਿੰਘ ਦੇ ਅੰਦਰ ਅੰਡਰ।
ਉੱਚੀ ਬੋਲੋ ਮਾੜਾ ਜਿਹਾ।
ਇਹ ਸਥਾਨ ਇਸ ਟਾਈਮ ਜਥੇਦਾਰ ਬਾਬਾ ਜੋਗਾ ਸਿੰਘ ਜੀ ਦੇ ਅੰਡਰ ਆ, ਮਿਸਲ ਸ਼ਹੀਦਾਂ ਤਰਨਾ ਦਲ ਵਾਲੇ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ
ਬਾਬਾ ਜੀ ਤੁਰਦੇ ਤੁਰਦੇ ਫਿਰ ਵਾਪਸ ਆ ਗਏ ਬਾਜ਼ਾਰ ਚ, ਪਤਾ ਨਹੀਂ ਹੁਣ ਇਹਨਾਂ ਨੂੰ।
ਖੰਡੇ ਲੈਣੇ ਖੰਡੇ
ਗੰਡੇ? ਅੱਛਾ ਨਹੀਂ ਖੰਡੇ। ਠੀਕ ਹੈ ਜੀ, ਠੀਕ ਹੈ ਜੀ।
ਤੇ ਕਿਰਪਾਨਾਂ।
ਓਏ ਕਾ ਡਾਲੂੰਗਾ, ਉਹ ਕਰਦੇ ਨਹੀਂ ਹੁੰਦੇ ਕੰਨੜ ਫਿਲਮਾਂ 'ਚ,
ਕਾਟ ਡਾਲੂੰਗਾ। ਹਾਂ
ਸੋਮੂ ਦੀਆਂ ਤਾਕੀਆਂ ਖੋਲ ਦਿੰਦੇ ਇਕੱਠੀਆਂ ਹੀ, ਵੀਹਾਂ ਵੀਹਾਂ ਦੀਆਂ, ਵੀਹ ਦੀਆਂ ਵੀਹ ਗੱਡੀਆਂ ਦੀਆਂ ਇਕੱਠੀਆਂ ਤਾਕੀਆਂ ਖੋਲ ਕੇ ਕੱਢਦੇ ਹੁੰਦੇ ਇਦਾਂ ਦੇ ਦਾਤ।
ਅਰੇ ਕਾਟ ਡਾਲੂੰਗਾ।
ਹਾਂ
ਓਏ ਕਾਟ ਡਾਲੂੰਗਾ, ਮਾਰ ਦੂੰਗਾ, ਤੋੜ ਦੂੰਗਾ। ਠੀਕ ਹੈ ਇੰਨਾ ਕੁ।
ਹਾਂ, ਬਹੁਤ ਬਰੀਕ ਵੀਰੇ।
Thank you.
ਹਾਂ ਹਾਂਜੀ ਬਾਬਾ ਜੀ।
ਬਾਬਾ ਜੀ ਲਓ ਫਿਰ।
ਆਹ ਲੈ ਲਿਆ ਬਾਬਾ ਜੇ ਬਾਂਹ ਕਰੀ ਦੇਖਣਾ ਇਕੱਠਾ।
ਲੈ ਯਾਰ
ਉਹ ਬਾਈ ਕੀ ਪਸੰਦ ਆ ਰਿਹਾ ਆ? ਟਕੂਆ ਲੈਣਾ? ਟਕੂਆ
ਚਾ
ਟਕੂਆ ਤੇ ਟਕੂਆ ਖੜ ਕੇ
ਬਾਬਾ ਬਾਬਾ ਬਾਂਹ ਕਰ ਅੱਗੇ ਚੈੱਕ ਕਰਨੀ ਆ ਧਾਰ।
ਠੰਡੀ ਆ ਮਗਰ
ਪੈਰ ਤੇ ਹੋ ਜਾਓ ਭਰਾਵਾ।
ਆ ਫੜ ਤਿੰਨ ਚੀਜ਼ਾਂ।
ਆਹ ਨਹੀਂ ਦੇਖ ਲਓ, ਦਸਤਾ ਦਸਤਾ ਜਿਹੜਾ ਸੈੱਟ ਆ ਉਹ ਲੈ ਲਾ।
ਹਾਂਜੀ ਬਾਬਾ ਜੀ।
ਸ਼ਸਤਰ ਲਏ ਨੇ ਬਾਬਾ ਜੀ।
ਠੀਕ ਹੈ ਜੀ।
ਬਾਬਾ ਜੀ ਨਕਲੀ ਜੀ
ਓ ਜੀ ਗੱਭਰੂਆਂ ਨੇ ਸ਼ਸਤਰ ਖਰੀਦ ਲਏ ਆ।
ਠੰਡੇ ਰਹਿਣਾ
ਠੰਡੇ ਠੁੰਡੇ ਨਹੀਂ ਸਿੰਘ, ਠੰਡੇ ਠੁੰਡੇ ਨਹੀਂ ਹੁੰਦੇਗੇ ਸਿੰਘ, ਗਰਮੀ ਚੱਲਦੇ ਆ।
ਉਹ ਠੰਡੇ ਤਾਂ ਉਦਾਂ ਹੀ ਹੋਵਾਂਗੇ ਜਿੱਦਣ ਬਰਫ਼ 'ਚ ਲੱਗਾਂਗੇ।
ਠੀਕ ਹੈ ਨਾ? ਠੰਡੇ ਦਾ
ਭਾਊ ਵਾਂਗੂ ਕਹਿ ਤੂੰ ਕਿ ਠੰਡੇ ਹੋਣ ਨੂੰ ਹੁਣ ਬਰਫ਼ 'ਚ ਲੱਗ ਜੀਏ।
ਉਹੀ ਠੰਡੇ ਦਾ ਫਿਰ ਉਦਣ ਹੀ ਹੋਵਾਂਗੇ ਜਿੱਦਣ ਫਿਰ ਚਾਰ ਬੰਦੇ ਮੋਢਿਆਂ ਤੇ ਚੱਕ ਕੇ ਲਈ ਜਾਣਗੇ ਉਦਣ ਹੀ।
ਇਹ ਸ਼ਸਤਰ ਵੀ ਜਣੇ ਖਣੇ ਨੂੰ ਨਹੀਂ ਜੱਚਦੇ। ਲੋਤਰ ਵਿਆਹ ਤੇ ਸੁਨਹਿਰਾ ਆ ਤੇ ਇੱਕ ਬਾਟਾ ਲਿਆਂਦਾ ਜੀ ਸਰਬਲੋ ਦਾ।
ਐ ਨੂੰ ਉਹਨੂੰ ਆ ਗਿਆ ਜੀ, ਇਹ ਲੰਬਾ ਲੱਗਦਾ ਬਾਬਾ ਜੀ ਇਹਦੇ ਨਾਲ।
ਹੋਰ ਬਾਬਾ ਜੀ, ਕਿਹੋ ਜਿਹਾ ਫੀਲ ਹੋ ਰਿਹਾ ਤੁਹਾਨੂੰ?
ਚੜ੍ਹਦੀ ਕਲਾ ਜੀ। ਆ ਗੰਡਾਸੀ ਵੀ ਦੇ ਦਿਓ।
ਬਹੁਤ ਵਧੀਆ ਫੀਲ ਹੋ ਰਿਹਾ।
ਬਾਬਾ ਜੀ, ਗੰਡਾਸੀ ਵੀ ਦੇ ਦਿਓ।
ਲਓ ਜੀ, ਪਹੁੰਚ ਗਏ ਆ ਘਰੇ ਤੇ ਹੁਣ ਚਾਹ ਬਣਾਉਂਦੇ ਆ ਤੇ ਚਾਹ ਪੀ ਕੇ ਬਾਕੀ ਦੀ ਕਾਰਵਾਈ ਪਾਉਂਦੇ ਆ।